ਮੈਂ ਡਿਪਟੀ ਡਾਇਰੈਕਟਰ ਲੇਬਰ ਡਿਪਾਰਟਮੈਂਟ 'ਚ। ਅ, ਸਾਡੀ ਟੀਮਸ ਆਈਆਂ ਇੱਥੇ। ਅ, ਆਪਾਂ ਸਿਰਫ ਇੱਥੇ ਜਿਹੜੀ ਗੈਸ, ਅਮੋਨੀਆ ਗੈਸ ਵਿੱਚ ਪਾਈਪਲਾਈਨਸ ਜਾਂ ਪਲਾਂਟ ਦੇ ਵਿੱਚ ਹੈਗੀ ਹੈ, ਉਹ ਹੀਟ ਨਾਲ ਐਕਸਪੈਂਡ ਹੋ ਕੇ ਲੀਕ ਨਾ ਹੋਵੇ, ਇਸ ਕਰਕੇ ਉਹਨੂੰ ਆਪਾਂ ਕੱਢਣ ਵਾਸਤੇ ਆਏ ਹਾਂ ਸਿਰਫ। ਹੋਰ ਇੱਥੇ ਕੋਈ ਆਪਾਂ ਕੋਈ ਹੋਰ ਪਰਪਸ ਨਹੀਂ ਹੈਗਾ।
ऐसी और भी काफ़ी फैक्ट्रियां हैं जलंधर शहर में जिनकी काफ़ी देर से कोई सर्विस नहीं या कोई इनकी देखभाल नहीं हो रही, तो उनके बारे में क्या कहना चाहते हैं?
ਉਹ ਵੇਖ ਰਹੇ ਨੇ, ਆਪਾਂ ਜਾਂਚ ਕਰ ਰਹੇ ਹਾਂ ਸਾਰਾ ਕੁਝ। ਜਾਂਚ ਤੋਂ ਬਾਅਦ ਜੋ ਆਏਗਾ ਉਹ ਦੱਸ ਦੇਵਾਂਗੇ ਤੁਹਾਨੂੰ।
ਕੋਈ ਫੈਕਟਰੀ ਸੀਜ਼ ਕਰਨ ਦੀ ਵੀ ਗੱਲ ਹੈਗੀ ਹੈ, ਇਹ ਵਾਲੀ ਫੈਕਟਰੀ ਜਿਹੜੀ ਹੈ?
ਦੇਖੋ, ਫਿਲਹਾਲ ਤੇ ਸੀਜ਼ ਹੀ ਹੈ। ਆਪਾਂ ਤੇ ਗੈਸ ਡਰੇਨ ਕਰਨ ਆਏ ਹਾਂ ਬਸ ਇੱਥੇ। ਮੈਂ ਡਿਪਟੀ ਡਾਇਰੈਕਟਰ ਲੇਬਰ ਡਿਪਾਰਟਮੈਂਟ 'ਚ। ਅ, ਸਾਡੀ ਟੀਮਸ ਆਈਆਂ ਇੱਥੇ। ਅ, ਆਪਾਂ ਸਿਰਫ ਇੱਥੇ ਜਿਹੜੀ ਗੈਸ, ਅਮੋਨੀਆ ਗੈਸ ਵਿੱਚ ਪਾਈਪਲਾਈਨਸ ਜਾਂ ਪਲਾਂਟ ਦੇ ਵਿੱਚ ਹੈਗੀ ਹੈ, ਉਹ ਹੀਟ ਨਾਲ ਐਕਸਪੈਂਡ ਹੋ ਕੇ ਲੀਕ ਨਾ ਹੋਵੇ, ਇਸ ਕਰਕੇ ਉਹਨੂੰ ਆਪਾਂ ਕੱਢਣ ਵਾਸਤੇ ਆਏ ਹਾਂ ਸਿਰਫ। ਹੋਰ ਇੱਥੇ ਕੋਈ ਆਪਾਂ ਕੋਈ ਹੋਰ ਪਰਪਸ ਨਹੀਂ ਹੈਗਾ।
ऐसी और भी काफ़ी फैक्ट्रियां हैं जलंधर शहर में जिनकी काफ़ी देर से कोई सर्विस नहीं या कोई इनकी देखभाल नहीं हो रही, तो उनके बारे में क्या कहना चाहते हैं?
ਉਹ ਵੇਖ ਰਹੇ ਨੇ, ਆਪਾਂ ਜਾਂਚ ਕਰ ਰਹੇ ਹਾਂ ਸਾਰਾ ਕੁਝ। ਜਾਂਚ ਤੋਂ ਬਾਅਦ ਜੋ ਆਏਗਾ ਉਹ ਦੱਸ ਦੇਵਾਂਗੇ ਤੁਹਾਨੂੰ।
ਕੋਈ ਫੈਕਟਰੀ ਸੀਜ਼ ਕਰਨ ਦੀ ਵੀ ਗੱਲ ਹੈਗੀ ਹੈ, ਇਹ ਵਾਲੀ ਫੈਕਟਰੀ ਜਿਹੜੀ ਹੈ?
ਦੇਖੋ, ਫਿਲਹਾਲ ਤੇ ਸੀਜ਼ ਹੀ ਹੈ। ਆਪਾਂ ਤੇ ਗੈਸ ਡਰੇਨ ਕਰਨ ਆਏ ਹਾਂ ਬਸ ਇੱਥੇ। ਮੈਂ ਡਿਪਟੀ ਡਾਇਰੈਕਟਰ ਲੇਬਰ ਡਿਪਾਰਟਮੈਂਟ 'ਚ। ਅ, ਸਾਡੀ ਟੀਮਸ ਆਈਆਂ ਇੱਥੇ। ਅ, ਆਪਾਂ ਸਿਰਫ ਇੱਥੇ ਜਿਹੜੀ ਗੈਸ, ਅਮੋਨੀਆ ਗੈਸ ਵਿੱਚ ਪਾਈਪਲਾਈਨਸ ਜਾਂ ਪਲਾਂਟ ਦੇ ਵਿੱਚ ਹੈਗੀ ਹੈ, ਉਹ ਹੀਟ ਨਾਲ ਐਕਸਪੈਂਡ ਹੋ ਕੇ ਲੀਕ ਨਾ ਹੋਵੇ, ਇਸ ਕਰਕੇ ਉਹਨੂੰ ਆਪਾਂ ਕੱਢਣ ਵਾਸਤੇ ਆਏ ਹਾਂ ਸਿਰਫ। ਹੋਰ ਇੱਥੇ ਕੋਈ ਆਪਾਂ ਕੋਈ ਹੋਰ ਪਰਪਸ ਨਹੀਂ ਹੈਗਾ।
ऐसी और भी काफ़ी फैक्ट्रियां हैं जलंधर शहर में जिनकी काफ़ी देर से कोई सर्विस नहीं या कोई इनकी देखभाल नहीं हो रही, तो उनके बारे में क्या कहना चाहते हैं?
ਉਹ ਵੇਖ ਰਹੇ ਨੇ, ਆਪਾਂ ਜਾਂਚ ਕਰ ਰਹੇ ਹਾਂ ਸਾਰਾ ਕੁਝ। ਜਾਂਚ ਤੋਂ ਬਾਅਦ ਜੋ ਆਏਗਾ ਉਹ ਦੱਸ ਦੇਵਾਂਗੇ ਤੁਹਾਨੂੰ।
ਕੋਈ ਫੈਕਟਰੀ ਸੀਜ਼ ਕਰਨ ਦੀ ਵੀ ਗੱਲ ਹੈਗੀ ਹੈ, ਇਹ ਵਾਲੀ ਫੈਕਟਰੀ ਜਿਹੜੀ ਹੈ?
ਦੇਖੋ, ਫਿਲਹਾਲ ਤੇ ਸੀਜ਼ ਹੀ ਹੈ। ਆਪਾਂ ਤੇ ਗੈਸ ਡਰੇਨ ਕਰਨ ਆਏ ਹਾਂ ਬਸ ਇੱਥੇ। ਮੈਂ ਡਿਪਟੀ ਡਾਇਰੈਕਟਰ ਲੇਬਰ ਡਿਪਾਰਟਮੈਂਟ 'ਚ। ਅ, ਸਾਡੀ ਟੀਮਸ ਆਈਆਂ ਇੱਥੇ। ਅ, ਆਪਾਂ ਸਿਰਫ ਇੱਥੇ ਜਿਹੜੀ ਗੈਸ, ਅਮੋਨੀਆ ਗੈਸ ਵਿੱਚ ਪਾਈਪਲਾਈਨਸ ਜਾਂ ਪਲਾਂਟ ਦੇ ਵਿੱਚ ਹੈਗੀ ਹੈ, ਉਹ ਹੀਟ ਨਾਲ ਐਕਸਪੈਂਡ ਹੋ ਕੇ ਲੀਕ ਨਾ ਹੋਵੇ, ਇਸ ਕਰਕੇ ਉਹਨੂੰ ਆਪਾਂ ਕੱਢਣ ਵਾਸਤੇ ਆਏ ਹਾਂ ਸਿਰਫ। ਹੋਰ ਇੱਥੇ ਕੋਈ ਆਪਾਂ ਕੋਈ ਹੋਰ ਪਰਪਸ ਨਹੀਂ ਹੈਗਾ।
ऐसी और भी काफ़ी फैक्ट्रियां हैं जलंधर शहर में जिनकी काफ़ी देर से कोई सर्विस नहीं या कोई इनकी देखभाल नहीं हो रही, तो उनके बारे में क्या कहना चाहते हैं?
ਉਹ ਵੇਖ ਰਹੇ ਨੇ, ਆਪਾਂ ਜਾਂਚ ਕਰ ਰਹੇ ਹਾਂ ਸਾਰਾ ਕੁਝ। ਜਾਂਚ ਤੋਂ ਬਾਅਦ ਜੋ ਆਏਗਾ ਉਹ ਦੱਸ ਦੇਵਾਂਗੇ ਤੁਹਾਨੂੰ।
ਕੋਈ ਫੈਕਟਰੀ ਸੀਜ਼ ਕਰਨ ਦੀ ਵੀ ਗੱਲ ਹੈਗੀ ਹੈ, ਇਹ ਵਾਲੀ ਫੈਕਟਰੀ ਜਿਹੜੀ ਹੈ?
ਦੇਖੋ, ਫਿਲਹਾਲ ਤੇ ਸੀਜ਼ ਹੀ ਹੈ। ਆਪਾਂ ਤੇ ਗੈਸ ਡਰੇਨ ਕਰਨ ਆਏ ਹਾਂ ਬਸ ਇੱਥੇ।